ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ। ਤੇ ਚਲੋ ਵਾਹਿਗੁਰੂ ਹਨਾ ਹਰ ਇੱਕ ਨੂੰ ਤੰਦਰੁਸਤੀਆਂ ਬਖਸ਼ੇ, ਹਰ ਇੱਕ ਦੇ ਘਰ ਦੇ ਵਿੱਚ ਰੌਣਕਾਂ ਲੱਗੀਆਂ ਰਹਿਣ ਹਨਾ। ਤੇ ਹਾਂਜੀ, ਅੱਜ ਆਪਣੇ ਕੋਲੇ ਨਾ 10 ਕੁੜੀਆਂ ਦੇ ਡਾਟੇ ਆਏ ਹੋਏ ਆ ਜੀ ਹਨਾ, 10 ਕੁੜੀਆਂ ਦੇ ਡਾਟੇ ਆਏ ਹੋਏ ਆ। ਤੇ ਪਹਿਲਾਂ ਤਾਂ ਜੀ ਮੈਂ ਉਹਨਾਂ ਨੂੰ ਰਿਪਲਾਈ ਕਰਨਾ ਚਾਹੁੰਦੀ ਹਾਂ ਜਿਹੜੇ ਕਹਿ ਦਿੰਦੇ ਆ ਕਿ ਮੈਡਮ ਤੁਸੀਂ ਰਿਪਲਾਈ ਨਹੀਂ ਕਰਦੇ ਹਨਾ, ਇਹ ਫੇਕ ਆ, ਇਹਨਾਂ ਨੇ ਸਾਡਾ ਪੈਸਾ ਖਾ ਲਿਆ ਜਾਂ ਕੁਛ ਵੀ ਆ। ਜਿਨ੍ਹਾਂ ਨੇ ਮੈਨੂੰ ਪਿਛਲੀ ਵਾਰੀ ਇਹ ਕਮੈਂਟ ਕੀਤਾ ਸੀ ਕਿ ਹਾਂਜੀ ਅਸੀਂ ਵੀ ਪੈਸੇ ਭਰੇ ਆ, ਪਹਿਲੀ ਗੱਲ ਤਾਂ ਪਲੀਜ਼ ਉਹ ਮੇਰਾ ਨੰਬਰ ਮੈਂਸ਼ਨ ਕਰ ਦੇਣ ਵਿੱਚ, ਤਾਂ ਕਿ ਮੈਨੂੰ ਵੀ ਪਤਾ ਚੱਲੇ ਕਿ ਤੁਸੀਂ ਕਿਹੜੇ ਨੰਬਰ 'ਤੇ ਹਨਾ ਪੇਮੈਂਟ ਕੀਤੀ ਹੋਊਗੀ, ਸਭ ਮੈਨੂੰ ਪਤਾ ਚੱਲ ਸਕੇ ਜੀ। ਸੋ ਦੇਖੋ, ਮੈਂ ਤੁਹਾਨੂੰ ਨਹੀਂ ਜਾਣਦੀ, ਤੁਸੀਂ ਮੈਨੂੰ ਨਹੀਂ ਜਾਣਦੇ, ਫਿਰ ਵੀ ਆਪਾਂ ਇੰਨੀ ਵੱਡੀ ਗੱਲ ਇੱਕ ਦੂਸਰੇ ਨੂੰ ਕਹਿ ਦੇਣੀ ਹਨਾ, ਬਹੁਤ ਵੱਡੀ ਹੁੰਦੀ ਹੈ ਜੀ ਇਹ ਹਨਾ। ਤੇ ਪਲੀਜ਼ ਕੋਈ ਇੱਦਾਂ ਦਾ ਕਮੈਂਟ ਨਾ ਕਰਿਆ ਕਰੋ। ਹਾਲਾਂਕਿ ਹਜੇ ਤੱਕ ਤਾਂ ਕਿਸੇ ਕੋਲੇ ਮੇਰਾ ਨੰਬਰ ਹੀ ਨਹੀਂ ਹੁੰਦਾ ਜੀ ਜਲਦੀ, ਜਿਨ੍ਹਾਂ ਦੇ ਨਾਲ ਮੈਂ ਖੁਦ ਕੰਟੈਕਟ ਕਰਦੀ ਹਾਂ ਉਹਨਾਂ ਕੋਲੇ ਮੇਰਾ ਨੰਬਰ ਹੁੰਦਾ ਹੈ। ਤੇ ਜੋ ਕਿ ਆਪਾਂ ਦੋ ਤਿੰਨ ਰਿਸ਼ਤੇ ਹੁਣ YouTube ਦੇ ਥਰੂ ਸਿਰੇ ਚੜ੍ਹਾਏ ਹੋਏ ਨੇ ਹਨਾ, ਉਹਨਾਂ ਕੋਲੇ ਮੇਰਾ ਨੰਬਰ ਜ਼ਰੂਰ ਹੋਏਗਾ। ਬਟ ਇਹ ਹੈ ਕਿ ਉਹਨਾਂ ਦੇ ਆਪਾਂ ਰਿਸ਼ਤੇ ਸਿਰੇ ਚੜ੍ਹਾ ਚੁੱਕੇ ਆ, ਉਹ ਇੱਦਾਂ ਦੀ ਗੱਲ ਨਹੀਂ ਬੋਲ ਸਕਦੇ ਕਿ ਨਾ ਹੀ ਉਹ ਕਿਸੇ ਨੂੰ ਨੰਬਰ ਆਪਣਾ ਮੈਂਸ਼ਨ ਕਰਨਗੇ ਹਨਾ। ਸੋ ਪਲੀਜ਼ ਇੱਦਾਂ ਦੀ ਗੱਲ ਬੋਲਣ ਤੋਂ ਪਹਿਲਾਂ 100 ਵਾਰ ਸੋਚਿਆ ਕਰੋ ਜੀ ਹਨਾ। ਤੇ ਬਾਕੀ ਹਾਂਜੀ, ਜੋ ਅੱਜ ਡਾਟੇ ਆਏ ਹੋਏ ਆ ਆਪਣੇ ਕੋਲੇ, ਉਹ ਮੈਂ ਬਾਰ-ਬਾਰ ਤੁਹਾਨੂੰ ਬੋਲ ਦਿੰਦੀ ਹਾਂ ਜੀ, 10 ਕੁੜੀਆਂ ਦੇ ਡਾਟੇ ਆ ਹਨਾ। ਤੇ ਆਪਾਂ ਨੂੰ ਇਹ ਹੈ ਕਿ ਉਹਨਾਂ 10 ਵਾਸਤੇ ਹੀ ਮੁੰਡੇ ਵਧੀਆ ਚਾਹੀਦੇ ਆ, ਵਧੀਆ ਪਰਫੈਕਟ ਮੁੰਡੇ ਹੋਣ। ਇੱਕ ਤਾਂ ਜੀ ਹੈਗੀ ਆ ਕੁੜੀ ਦਾ ਡਾਟਾ ਹੈਗਾ ਇੱਕ ਦਾ 1999 ਆ, ਖੱਤਰੀ ਅਰੋੜਾ ਪਰਿਵਾਰ ਦੀ ਕੁੜੀ ਹੈ ਜੀ ਹਨਾ। ਖੱਤਰੀ ਅਰੋੜਾ ਪਰਿਵਾਰ ਜੋ ਕਿ ਸਿੱਖਾਂ ਦੇ ਵਿੱਚ ਆਉਂਦੇ ਆ ਜੀ, ਸਿੱਖਾਂ ਦੇ ਵਿੱਚ ਹੈ ਜੀ ਕੁੜੀ। ਤੇ ਉਹਨਾਂ ਨੂੰ ਬਾਹਰ ਦਾ ਮੁੰਡਾ ਹੀ ਚਾਹੀਦਾ ਹੈ। ਕੁੜੀ ਗ੍ਰੈਜੂਏਸ਼ਨ ਹੈ ਜੀ, ਚੰਡੀਗੜ੍ਹ ਦੇ ਵਿੱਚ ਜੌਬ ਕਰਦੀ ਹੈ, ਹਾਈਟ 5'1 ਹੈ ਕੁੜੀ ਦੀ। ਕੁੜੀ ਸਮਾਰਟ ਹੈ, ਗੁੱਡ ਲੁਕਿੰਗ ਹੈ ਜੀ ਨਾ, ਬਹੁਤ ਵਧੀਆ ਨੇਚਰ ਵਾਈਜ਼, ਮਤਲਬ ਫੈਮਿਲੀ ਵੀ ਬਹੁਤ ਵਧੀਆ ਹੈ ਜੀ। ਤੇ ਉਹਨਾਂ ਨੂੰ ਚਾਹੀਦਾ ਹੈ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਇਹਨਾਂ ਤਿੰਨਾਂ ਕੰਟਰੀਆਂ 'ਚੋਂ ਮੁੰਡਾ PR ਹੀ ਹੋਵੇ ਜੀ, ਕਿਉਂਕਿ ਕੁੜੀ ਪੜ੍ਹੀ ਲਿਖੀ ਹੈ, ਜੌਬ ਕਰਦੀ ਹੈ। ਆਪਾਂ ਨੂੰ ਕੀ ਪਤਾ ਹੈ ਨਾ ਕਿ ਇੱਦਾਂ ਉਹਨਾਂ ਨੇ ਇੱਧਰ ਦਾ ਵੈਲ ਸੈਟਲ ਮੁੰਡੇ ਮੈਂ ਉਹਨਾਂ ਨੂੰ ਬਹੁਤ ਦੱਸੇ ਸੀਗੇ, ਬਟ ਉਹ ਕਹਿੰਦੇ ਕਿ ਸਾਨੂੰ ਉੱਧਰ ਦਾ ਹੀ ਕੈਨੇਡਾ ਦਾ, ਆਸਟ੍ਰੇਲੀਆ ਦਾ ਜਾਂ ਨਿਊਜ਼ੀਲੈਂਡ ਦਾ PR ਮੁੰਡਾ ਹੀ ਹੋਵੇ ਜੀ ਹੈ ਨਾ। ਸੋ PR ਮੁੰਡਾ ਜਿਹੜਾ ਵੀ ਕੋਈ ਹੋਵੇ ਖੱਤਰੀ ਅਰੋੜਾ ਪਰਿਵਾਰ ਚੋਂ, ਜੋ ਕਿ ਸਰਦਾਰ ਹੋਵੇ ਜੀ ਮੁੰਡਾ। ਇਹ ਪਹਿਲੀ ਕੁੜੀ ਹੈ ਜਿਹਦੀ ਇਹ ਡਿਮਾਂਡ ਹੈ ਕਿ ਮੁੰਡਾ ਸਰਦਾਰ ਹੋਵੇ ਜੀ ਹੈ ਨਾ। ਤੇ ਮੇਰੇ ਕੋਲ ਯੂਕੇ ਦਾ ਇੱਕ ਡਾਟਾ ਆਇਆ ਸੀ, ਬਟ ਇਹ ਹੈ ਕਿ ਉਹ PR ਨੇ, ਆਪਾਂ ਨੂੰ ਵੀ ਪਤਾ ਕਿ ਯੂਕੇ ਦੇ ਵਿੱਚ ਜਲਦੀ PR ਨਹੀਂ ਹੁੰਦੇਗੇ। ਸੋ ਉਹਨਾਂ ਨੂੰ ਮੁੰਡਾ PR ਹੀ ਚਾਹੀਦਾ ਹੈ ਜੀ। ਪਹਿਲਾ ਡਾਟਾ ਇਹ ਆ ਹਨਾ, ਇਹ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ। ਦੂਸਰਾ ਡਾਟਾ ਜੀ, ਜੋ ਦੂਸਰਾ ਡਾਟਾ ਹੈ, ਦੂਸਰਾ ਡਾਟਾ ਵੀ ਹੈਗਾ ਹੈ ਜੀ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜੋ ਕਿ ਐਡਵੋਕੇਟ ਹੈ। ਉਹਦਾ ਮੈਂ ਡਾਟਾ ਪਹਿਲਾਂ ਵੀ ਬੋਲਿਆ ਸੀ, ਬਟ ਉਹਦੇ ਲਈ ਹਜੇ ਤੱਕ ਮੈਨੂੰ ਮੁੰਡਾ ਨਹੀਂ ਮਿਲ ਰਿਹਾ ਜੀ, ਜੋ ਕਿ ਕੁੜੀ ਐਡਵੋਕੇਟ ਹੈ ਜੀ ਹਨਾ। ਤੇ ਕੁੜੀ ਨੇ LLB ਦੀ ਸਟੱਡੀ ਕੀਤੀ ਹੋਈ ਹੈ, ਚੰਡੀਗੜ੍ਹ ਦੇ ਵਿੱਚ ਪ੍ਰਾਈਵੇਟ ਟੀਚਰ ਹੈ, ਪ੍ਰਾਈਵੇਟ, ਸੌਰੀ ਜੀ, ਪ੍ਰਾਈਵੇਟ ਵਕੀਲ ਲੱਗੀ ਹੋਈ ਹੈ ਜੀ ਹਨਾ, ਕੋਈ ਸਰਕਾਰੀ ਨਹੀਂ ਆਪਾਂ ਕਹਿ ਸਕਦੇਗੇ।
ਸੋ ਉਹਨਾਂ ਨੂੰ ਚਾਹੀਦਾ ਹੈ, ਉਹਨਾਂ ਨੂੰ ਬਾਹਰਲਾ ਨਹੀਂ ਚਾਹੀਦਾ, ਉਹਨਾਂ ਨੂੰ ਇੱਧਰ ਦਾ ਹੀ ਮੁੰਡਾ ਚਾਹੀਦਾ ਹੈ ਜੀ, ਜੋ ਕਿ ਇੱਧਰ ਦਾ ਹੀ ਹੋਵੇ, ਜੱਟ ਸਿੱਖ ਪਰਿਵਾਰ ਦਾ, 15 ਜਾਂ 20 ਕਿੱਲੇ ਪੈਲੀ ਦੇ ਵਿੱਚ ਹੋਵੇ ਜੀ, ਹਨਾ। ਇਹ ਸੀ ਜੀ ਦੂਸਰੀ ਕੁੜੀ ਦਾ ਡਾਟਾ। ਥਰਡ ਕੁੜੀ ਦਾ ਡਾਟਾ ਮੈਂ ਤੁਹਾਨੂੰ ਬੋਲਣ ਲੱਗੀ ਹਾਂ ਜੀ, ਹਨਾ। ਉਹ ਵੀ ਹੈਗਾ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੋ ਜਿਸਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਹਨਾ, ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ। ਹਾਈਟ ਹੈਗੀ ਆ 5'6। ਜ਼ਿਆਦਾਤਰ ਇਹ ਹੁੰਦਾ ਕਿ ਜਿਹੜੇ ਫੋਰਨ ਦੇ ਮੁੰਡੇ ਹੁੰਦੇ ਆ, ਹਾਈਟ ਹੀ ਵੱਧ ਭਾਲਦੇ ਹੁੰਦੇ ਆ, ਹਨਾ। ਤੇ ਏਜ ਉਹਦੀ ਹੈਗੀ ਹੈ ਜੀ ਕੁੜੀ ਦੀ 26-27 ਸਾਲ ਦੀ ਏਜ ਹੈਗੀ ਹੈ ਤੇ ਹਾਈਟ 5'6 ਹੈ ਜੀ, ਰੰਗ ਗੋਰਾ ਹੈ, ਸਲਿਮ ਹੈ, ਨਾਲ ਨੈਨੀ ਦਾ ਕੋਰਸ ਕੀਤਾ ਹੋਇਆ ਹੈ ਜੀ। ਤੇ ਉਹਨਾਂ ਨੂੰ ਵੀ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ ਹੀ ਪੀਆਰ ਮੁੰਡਾ ਚਾਹੀਦਾ ਹੈ। ਪੀਆਰ ਹੋਵੇ ਜੀ, ਹਨਾ, ਉੱਧਰਲਾ ਹੀ ਪੀਆਰ ਹੋਵੇ, ਜੋ ਕਿ ਇੰਡੀਆ ਆਇਆ ਹੋਵੇ, ਉਹ ਕੰਟੈਕਟ ਕਰਨ। ਉਹਨਾਂ ਨੂੰ ਇਹ ਹੈ ਕਿ ਇੰਡੀਆ ਦੇ ਵਿੱਚ ਆਇਆ ਹੋਵੇ ਮੁੰਡਾ ਤੇ ਵੀ ਕਿਉਂਕਿ ਉਹਨਾਂ ਨੇ ਮੈਰਿਜ ਕਰਨੀ ਹੀ ਆ, ਹਨਾ। ਤੇ ਨੈਕਸਟ ਉਸ ਤੋਂ ਬਾਅਦ ਹੈਗਾ ਜੀ ਆਪਣੇ ਕੋਲੇ ਇੱਕ ਹੋਰ ਕੁੜੀ ਦਾ ਡਾਟਾ ਹੈ, ਜਿਸ ਦਾ ਕਿ ਡੇਟ ਆਫ ਬਰਥ ਹੈਗਾ ਹੈ 1997 ਦਾ ਤੇ ਕੁੜੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ, ਹਨਾ। ਕੁੜੀ ਨੇ ਉਹਨੇ ਵੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਕੁੜੀ ਦੀ ਹਾਈਟ ਹੈਗੀ ਹੈ 5'3। ਤੇ ਉਹਨਾਂ ਨੂੰ ਵੀ ਚਾਹੀਦਾ ਹੈ ਜੀ ਜੱਟ ਸਿੱਖ ਪਰਿਵਾਰ ਦਾ ਮੁੰਡਾ, ਉਹਨਾਂ ਨੂੰ ਵੀ ਪੀਆਰ ਮੁੰਡਾ ਹੀ ਚਾਹੀਦਾ ਹੈ। ਜੇ ਪੀਆਰ ਨਹੀਂ ਹੈਗਾ ਤਾਂ ਇੱਧਰ ਜੇ ਕੋਈ ਸਰਕਾਰੀ ਜੋਬ ਤੇ ਹੋਵੇ ਤਾਂ ਉਹ ਸਰਕਾਰੀ ਜੋਬ ਵਾਲਾ ਵੀ ਲੈ ਲੈਣਗੇ, ਹਨਾ। ਸੋ ਇਹ ਕੁੜੀਆਂ ਦੇ ਜਿਹੜੇ ਕਿ ਮੈਂ ਡਾਟੇ ਬੋਲੇ ਆ, ਹਨਾ, ਤੁਸੀਂ ਨੋਟ ਜ਼ਰੂਰ ਕਰੀ ਚੱਲਿਓ ਜੀ, ਕਿਉਂਕਿ ਉਸ ਤੋਂ ਬਾਅਦ ਤੁਸੀਂ ਹੀ ਕਮੈਂਟ ਦੇ ਵਿੱਚ ਪੁੱਛਦੇ ਹੋ ਕਿ ਪੂਰੀ ਫੁੱਲ ਡਿਟੇਲ ਦਿਆ ਕਰੋ, ਕਿਉਂਕਿ ਮੈਂ ਇਹੀ ਕਹਿੰਦੀ ਹਾਂ, ਹਨਾ, ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ, ਹਨਾ। ਤੇ ਜੋ ਨੈਕਸਟ ਡਾਟਾ ਹੈਗਾ ਹੈ ਜੀ, ਉਹ ਵੀ ਮੈਂ ਤੁਹਾਨੂੰ ਬੋਲ ਦਿੰਦੀ ਹਾਂ। ਇੱਕ ਹੈਗਾ ਹੈ ਜੀ ਆਪਣੇ ਕੋਲੇ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ। ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜਿਹਦਾ ਡੇਟ ਆਫ ਬਰਥ ਹੈਗਾ 1997 ਤੇ ਕੁੜੀ ਦਾ ਰੰਗ ਥੋੜਾ ਸਾਂਵਲਾ ਹੈ ਜੀ, ਕਣਕ ਵਰਨਾ ਹੈ ਤੇ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮਤਲਬ ਕਿ ਉਹਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ। ਤੇ ਉਹਨਾਂ ਨੂੰ ਤਾਂ ਵੈਸੇ ਜ਼ਿਆਦਾਤਰ ਸਰਕਾਰੀ ਜੋਬ ਵਾਲਾ ਹੀ ਮੁੰਡਾ ਚਾਹੀਦਾ ਹੈ, ਇੱਧਰਲਾ ਹੋਵੇ। ਕੁੜੀ ਪ੍ਰੋਫੈਸਰ ਲੱਗੀ ਹੋਈ ਹੈ ਜੀ, ਹਨਾ। ਕੁੜੀ ਪ੍ਰੋਫੈਸਰ ਲੱਗੀ ਹੋਈ ਹੈ। ਉਹਨਾਂ ਨੂੰ ਇਹ ਹੈ ਕਿ ਇੱਧਰਲਾ ਸਰਕਾਰੀ ਜੋਬ ਵਾਲਾ ਮੁੰਡਾ ਹੀ ਮਿਲ ਜਾਵੇ ਤਾਂ ਚਲੋ ਵਧੀਆ ਹੈ, ਕਿਉਂਕਿ ਉਹਨਾਂ ਨੇ ਪ੍ਰਾਈਵੇਟ ਜੋਬ ਵਾਲੇ ਨੂੰ ਨਹੀਂ ਕਰ ਰਹੇ ਗੇ ਰਿਸ਼ਤਾ, ਕਿਉਂਕਿ ਮੇਰੇ ਕੋਲ ਪ੍ਰਾਈਵੇਟ ਜੋਬ ਵਾਲੇ ਬਹੁਤ ਮੁੰਡੇ ਸੀਗੇ। ਸੋ ਉਹਨਾਂ ਨੂੰ ਚਾਹੀਦਾ ਸਰਕਾਰੀ ਜੋਬ ਵਾਲਾ ਮੁੰਡਾ ਹੋਵੇ ਤੇ ਜੇ ਕੋਈ ਬਾਹਰਲਾ ਹੋਵੇ ਤਾਂ ਉਹ ਪੀਆਰ ਹੋਵੇ ਜੀ। ਕੁੜੀ ਨੇ ਬੀਐਸ ਨਰਸਿੰਗ ਕੀਤੀ ਹੋਈ ਹੈ ਜੀ, ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਹਨਾ। ਸੋ ਨੈਕਸਟ ਜੋ ਡਾਟਾ ਹੈਗਾ ਜੀ, ਉਹ ਹੈ khatri mhajan ਪਰਿਵਾਰ ਦੀ ਕੁੜੀ ਹੈ ਜੀ, ਜਿਹਦਾ ਡੇਟ ਆਫ ਬਰਥ ਹੈਗਾ 2001 ਦਾ, ਹਾਈਟ ਹੈਗੀ ਹੈ 5'4 ਜੀ, ਗੁੱਡ ਲੁਕਿੰਗ ਸਮਾਰਟ ਹੈ, ਸਟੱਡੀ ਹੈਗੀ ਹੈ ਜੀ ਬੀਏ ਤੇ ਸਰਦਾਰ ਫੈਮਿਲੀ ਤੋਂ ਹੀ ਬਿਲੋਂਗ ਕਰਦੀ ਹੈ ਉਹ, ਬਟ ਉਹਨਾਂ ਨੂੰ ਮੁੰਡਾ ਮੋਨਾ ਹੀ ਚਾਹੀਦਾ ਹੈ ਜੀ। khatri ਸਰਦਾਰ ਫੈਮਿਲੀ ਤੋਂ ਹੈ ਜੀ, ਹਨਾ। ਉਹਨਾਂ ਦਾ ਏਰੀਆ ਹੈਗਾ ਜੀ ਫਿਰੋਜ਼ਪੁਰ ਵਾਲੀ ਸਾਈਡ ਤੋਂ, ਤੇ ਉਹਨਾਂ ਨੂੰ ਵੀ ਮੁੰਡਾ ਵੈਲ ਸੈਟਲ ਹੋਵੇ ਜਾਂ ਸਰਕਾਰੀ ਜੋਬ ਵਾਲਾ ਹੋਵੇ ਜੀ, ਇੱਧਰ ਹੀ ਹੋਵੇ, ਉਹਨਾਂ ਨੂੰ ਬਾਹਰ ਤੱਕ ਦਾ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ ਜੀ, ਹਨਾ। ਸੋ ਇਹ ਜੋ ਮੈਂ ਡਾਟੇ ਬੋਲੇ ਆ 6-7, ਤੁਹਾਨੂੰ ਪਲੀਜ਼ ਇਹ ਜ਼ਰੂਰ ਨੋਟ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ, ਕਿਉਂਕਿ ਅੱਜ ਆਪਾਂ ਖੁੱਲ੍ਹ ਕੇ ਡਾਟੇ ਪਾਏ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਮੇਰੇ ਕੋਲ ਡਾਟੇ ਬਹੁਤ ਆਏ ਹੋਏ। ਹਜੇ ਤਾਂ ਕੁਝ ਮੈਂ ਇਹਨਾਂ ਵੀਡੀਓ ਦੇ ਵਿੱਚ ਡਾਟੇ ਹਜੇ ਤਾਂ ਪ੍ਰੋਸੈਸ ਦੇ ਵਿੱਚ ਰੱਖ ਰਹੀ ਹਾਂ, ਹਨਾ, ਕਿ ਜੋ ਕਿ ਮੈਂ ਨੈਕਸਟ ਵੀਡੀਓ ਦੇ ਵਿੱਚ ਬੋਲਾਂਗੀ, ਹਨਾ। ਸੋ ਰਿਕੁਐਸਟ ਇਹੀ ਹੈ ਜੀ, ਜਦੋਂ ਵੀ ਤੁਸੀਂ ਆਪਣਾ ਬਾਇਓਡਾਟਾ ਲਿਖਦੇ ਹੋ, ਜਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਆਪਣਾ ਬਾਇਓਡਾਟਾ ਲਿਖਿਆ ਹੁੰਦਾ, ਉਸੇ ਹੀ ਲੈਂਗੁਏਜ ਦੇ ਵਿੱਚ ਤੁਸੀਂ ਉਸੇ ਰਾਈਟਿੰਗ ਦੇ ਵਿੱਚ ਆਪਣਾ ਕੰਟੈਕਟ ਨੰਬਰ ਲਿਖਿਆ ਕਰੋ। ਮੈਂ ਤੁਹਾਡੇ ਨਾਲ ਜ਼ਰੂਰ ਕੰਟੈਕਟ ਕਰਾਂਗੀ ਜੀ, ਇਹ ਨਹੀਂ ਹੈਗਾ ਕਿ ਕੰਟੈਕਟ ਨਾ ਕਰਾਂਗੀ ਜੀ, ਹਨਾ। ਸੋ ਨੈਕਸਟ ਡਾਟਾ ਜੋ ਹੈਗਾ ਹੈ ਜੀ, ਉਹ ਹੈ ਜੀ ਆਪਣੇ ਕੋਲੇ ਖੱਤਰੀ ਪਰਿਵਾਰ ਦੀ ਹੀ ਕੁੜੀ ਹੈ ਜੀ, ਜੋ ਕਿ ਗਰੀਬ ਘਰੋਂ ਹੈ, ਹਨਾ, ਤੇ ਉਹਨਾਂ ਨੂੰ ਚਾਹੀਦਾ ਹੈ ਵਧੀਆ ਮੁੰਡਾ ਹੋਵੇ। ਕੁੜੀ ਨੇ BCA ਕੀਤੀ ਹੋਈ ਹੈ ਜੀ, ਹਨਾ। ਉਸ ਕੁੜੀ ਨੇ ਵੀ BCA ਕੀਤੀ ਹੋਈ ਹੈ। ਬਸ ਇਹ ਹੈ ਕਿ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਜੇ ਸਰਕਾਰੀ ਜੋਬ ਵਾਲਾ ਤਾਂ ਵਧੀਆ ਹੈ, ਤੇ ਨਹੀਂ ਤਾਂ ਵੈਲ ਸੈਟਲ ਮੁੰਡਾ ਹੋਵੇ ਜੀ ਜ਼ਰੂਰ। ਉਸ ਕੁੜੀ ਦਾ ਜਨਮ ਹੈਗਾ ਹੈ ਜੀ 2003 ਦਾ। ਤੇ ਇੱਕ ਆਪਣੇ ਕੋਲੇ ਕੁੜੀ ਆਈ ਸੀਗੀ ਜੀ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ, ਜੋ ਕਿ ਯੂਕੇ ਦੇ ਵਿੱਚ ਹੈ, ਹਨਾ। ਯੂਕੇ ਦੇ ਵਿੱਚ ਹੀ ਹੈ ਜੀ ਉਹ ਕੁੜੀ, ਤੇ ਕੁੜੀ ਦਾ 2003 ਦਾ ਬਰਥ ਹੈ ਜੀ। ਕੁੜੀ ਦਾ 2003 ਦਾ ਬਰਥ ਹੈ ਜੀ, ਹਨਾ। ਤੇ ਕੁੜੀ ਵਧੀਆ ਪੜ੍ਹੀ ਲਿਖੀ ਹੈ ਜੀ, ਯੂਕੇ ਦੇ ਵਿੱਚ ਹੀ ਹੈ। ਤੇ ਕੁੜੀ ਦਾ ਡਾਈਵੋਰਸ ਹੋਇਆ ਸੀ ਜੀ, ਹਨਾ, ਸ਼ਾਰਟ ਟਾਈਮ ਦੇ ਵਿੱਚ ਹੀ ਡਾਈਵੋਰਸ ਹੋ ਗਿਆ ਸੀ। ਉਹਨਾਂ ਨੂੰ ਚਾਹੀਦਾ ਹੈ ਉੱਧਰਲਾ PR ਮੁੰਡਾ ਹੋਵੇ, ਜੇ PR ਨਹੀਂ ਗਾ ਤਾਂ ਵਰਕ ਪਰਮਿਟ ਤੇ ਵੀ ਹੋਵੇ, ਬਟ ਇਹ ਹੈ ਕਿ ਏਜ ਦੇ ਵਿੱਚ ਜ਼ਿਆਦਾ ਡਿਫਰੈਂਸ ਨਾ ਹੋਵੇ ਜੀ, 1999 ਦਾ ਹੋ ਜਾਏ ਜਾਂ 2000 ਦਾ ਹੋ ਜਾਏ, 2001 ਦਾ ਹੋ ਜਾਏ, 1997 ਦਾ ਹੋ ਜਾਏ, ਇਸ ਤੋਂ ਜ਼ਿਆਦਾ ਮਤਲਬ ਕਿ ਜਿੱਦਾਂ ਕਿ 94, 95 ਜਾਂ 93, ਇਹ ਨਾਲ ਨਾ ਹੋਵੇ ਜੀ। ਤੇ ਸੋ ਇਹ ਡਾਟੇ ਹੁਣ ਤੁਸੀਂ ਨੋਟ ਕਰ ਲਓ ਜੀ, ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਪਲੀਜ਼ ਵਧੀਆ ਹੀ ਕਮੈਂਟ ਕਰਿਆ ਕਰੋ ਜੀ, ਤਾਂ ਕਿ ਆਪਾਂ ਇੱਕ ਦੂਸਰੇ ਦੇ ਨਾਲ ਜੁੜ ਸਕੀਏ, ਹਨਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਨਾਲ ਦੀ ਨਾਲ ਹੀ ਸਬਸਕ੍ਰਾਈਬ ਕਰ ਲਿਆ ਕਰੋ ਜੀ ਵੀਡੀਓ ਨੂੰ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ।